ਗੁਰਦੇਵ ਮਾਤਾ, ਗੁਰਦੇਵ ਪਿਤਾ, ਗੁਰਦੇਵ ਸੁਆਮੀ ਪਰਮੇਸ਼ਰਾ, ਗੁਰਦੇਵ ਸੁਆਮੀ ਪਰਮੇਸ਼ਰਾ, ਕਿਤੇ ਹੱਟੀਓਂ ਮੁੱਲ ਨਹੀਂ ਮਿਲਦੇ ਸੱਜਣਾ ਮਾਪੇ, ਸੱਜਣਾ ਮਾਪੇ। ਹੱਟੀਓਂ ਮੁੱਲ ਨਹੀਂ ਮਿਲਦੇ ਸੱਜਣਾ ਮਾਪੇ, ਸੱਜਣਾ ਮਾਪੇ।
ਕਿਤੇ ਹੱਟੀਓਂ ਮੁੱਲ ਨਹੀਂ ਮਿਲਦੇ ਸੱਜਣਾ ਮਾਪੇ, ਸੱਜਣਾ ਮਾਪੇ।
ਕਿਤੇ ਹੱਟੀਓਂ
ਹੱਟੀਓਂ ਮੁੱਲ ਨਹੀਂ ਮਿਲਦੇ ਸੱਜਣਾ ਮਾਪੇ, ਸੱਜਣਾ ਮਾਪੇ।
ਕਿਤੇ ਹੱਟੀਓਂ ਮੁੱਲ ਨਹੀਂ
ਸੱਜਣਾ ਮਾਪੇ, ਸੱਜਣਾ ਮਾਪੇ। ਕਿਤੇ ਹੱਟੀਓਂ ਮੁੱਲ ਨਹੀਂ ਮਿਲਦੇ ਸੱਜਣਾ ਮਾਪੇ, ਸੱਜਣਾ ਮਾਪੇ।
ਕਿਤੇ ਹੱਟੀਓਂ ਮੁੱਲ ਨਹੀਂ ਮਿਲਦੇ ਸੱਜਣਾ ਮਾਪੇ, ਸੱਜਣਾ ਮਾਪੇ। ਹੱਟੀਓਂ ਮੁੱਲ ਨਹੀਂ ਮਿਲਦੇ ਸੱਜਣਾ ਮਾਪੇ, ਸੱਜਣਾ ਮਾਪੇ।
ਹੱਟੀਓਂ ਮੁੱਲ ਨਹੀਂ ਮਿਲਦੇ ਸੱਜਣਾ ਮਾਪੇ, ਸੱਜਣਾ ਮਾਪੇ। ਕਿਤੇ ਹੱਟੀਓਂ ਮੁੱਲ ਨਹੀਂ ਮਿਲਦੇ ਸੱਜਣਾ ਮਾਪੇ, ਸੱਜਣਾ ਮਾਪੇ।
ਹੱਟੀਓਂ ਮੁੱਲ ਨਹੀਂ
ਸੱਜਣਾ ਮਾਪੇ, ਸੱਜਣਾ ਮਾਪੇ। ਹੱਟੀਓਂ ਮੁੱਲ ਨਹੀਂ ਮਿਲਦੇ ਸੱਜਣਾ ਮਾਪੇ, ਸੱਜਣਾ ਮਾਪੇ।
ਫਰੀਦਾ ਕਿੱਥੇ ਤੰਡੇ
ਮਾਪਿਆਂ ਜਿੰਨੀ ਤੂੰ ਜਾਣਿਓ ਏ।
ਮੈਂ ਪਾਸੋਂ ਲੱਦ ਗਏ,
ਤੂੰ ਅਜੇ ਨਾ ਬਦੀਨ ਹੋਏ।
ਪਰਮ ਸਤਿਕਾਰਯੋਗ।
ਇਹ ਤਾਂ ਪ੍ਰਮਾਤਮਾ ਦੇ।
ਰਾਜੇ ਦਾ ਕੋਹੜ ਠੀਕ ਹੋ ਗਿਆ। ਉਹ ਕਿਸੇ ਮਹਾਪੁਰਸ਼ ਰਿਸ਼ੀ ਦਾ ਉੱਥੇ ਤਪ ਕੀਤਾ ਹੋਇਆ ਸੀ। ਉਸ ਸਰੋਵਰ ਦੇ ਵਿੱਚ ਮਿੱਟੀ ਭਰ ਗਈ। ਰਾਜੇ ਨੇ ਭਾਵਨਾ ਅਨੁਸਾਰ ਨਹੀਂ ਮਿੱਟੀ ਕੱਢੀ। ਰਾਜੇ ਨੇ ਤਾਂ ਉਹ ਤੀਰ ਮਾਰਿਆ ਸੀ ਉਸ ਜਾਨਵਰ ਦੇ, ਜਾਨਵਰ ਅੱਗੇ ਲੰਘ ਗਿਆ, ਤੀਰ ਖੁੱਭ ਗਿਆ, ਰਾਜੇ ਨੇ ਤੀਰ ਝਾੜ ਦਿੱਤਾ। ਉਸ ਜਿਹੜਾ ਰਾਜੇ ਦੇ ਕੋਹੜ ਸੀ ਹੱਥਾਂ ਦਾ, ਮਹਾਂਪੁਰਖ ਕਹਿਣ ਲੱਗੇ, ਭਾਈ ਉਹ ਕੋਹੜ ਦੂਰ ਹੋ ਗਿਆ। ਜਿਹੜਾ ਇਸ ਗੁਰੂ ਦੇ ਘਰ ਦਾ ਹੀ ਜਿਹੜਾ ਸਰੋਵਰ ਬਣ ਰਿਹਾ, ਜਿਹੜਾ ਇੱਕ ਟੋਕਰੀ ਵੀ ਕੱਢ ਦੂ ਨਾ ਇੱਕ, ਉਹਦਾ ਵੀ ਭਲਾ ਹੋ ਜਾਊਗਾ, ਦੋ ਕੱਢ ਦੂ ਉਹਦਾ ਵੀ ਭਲਾ ਹੋ ਜੂ, ਸੰਗਤ ਸੇਵਾ ਕਰਦੀ ਹੈ ਉਹਦੇ ਆ ਕੇ ਦਰਸ਼ਨ ਕਰ ਲੂ, ਉਹਦਾ ਵੀ ਭਲਾ ਹੋ ਜਾਊਗਾ। ਤੇ ਉਹ ਜਿਹੜਾ ਨਾਸਤਿਕ ਬੰਦਾ ਬੈਠਾ ਸੀ ਉੱਠ ਕੇ ਖੜਾ ਹੋ ਗਿਆ, ਹੱਥ ਬੰਨ੍ਹ ਲਏ, ਬਾਬਾ ਜੀ ਇਹ ਗੱਲ ਤਾਂ ਮੈਂ ਆਖੀ ਸੀ ਵੀ ਆਪਣੇ ਪਿੰਡ ਵਾਲਾ ਟੋਭਾ ਪੱਟ ਲੋ, ਕਿਉਂ ਉੱਥੇ ਜਾਂਦੇ ਹੋ? ਬਾਬਾ ਜੀ ਕਹਿਣ ਲੱਗੇ, ਗੁਰੂ ਨਾਨਕ ਦਾ ਘਰ ਤਾਂ ਪਹਿਲਾਂ ਤੋਂ ਲੈ ਕੇ ਤਾਰਦਾ ਹੀ ਆਇਆ ਹੈ, ਇਹ ਕਥਾ ਮੈਂ ਤੈਨੂੰ ਵੇਖ ਕੇ ਹੀ ਸੁਣਾਈ ਸੀ।
ਬਾਅਦ ਫਿਰ ਉਹਨੇ ਆਪਣਾ ਸਾਰਾ ਜੀਵਨ ਉਸ ਮਸਤੂਆਣਾ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਗੁਰੂ ਜੀ ਦੇ ਪਾਵਨ ਪਵਿੱਤਰ ਚਰਨਾਂ ਦੇ ਵਿੱਚ ਲਾ ਦਿੱਤਾ। ਹੁਣ ਮੈਂ ਮੁੜ ਕੇ ਘਰ ਨਹੀਂ ਜਾਣਾ ਹੈ। ਕਹਿਣ ਤੋਂ ਭਾਵ ਸੀ ਗੁਰੂ ਦੀ ਘਰ ਦੀ ਜਿਹੜੀ ਹਰ ਇੱਕ ਚੀਜ਼ ਆ ਉਹਦੇ ਵਿੱਚ ਜਿਹੜੀ ਬਰਕਤ ਹੈ। ਕਿਉਂ? ਅੰਮ੍ਰਿਤਮਈ ਬਾਣੀ ਹੈ, ਬਾਣੀ ਦੇ ਵਿੱਚ ਬਰਕਤ ਹੈ। ਦੇਖੋ ਕਈ ਜਿਹੜੀਆਂ ਸੰਗਤਾਂ ਨੇ ਜਿਹੜਾ ਕੁੰਭ ਦਾ ਜਲ ਲੈ ਕੇ ਜਾਂਦੀਆਂ ਨੇ ਵੀ ਸਾਨੂੰ ਕੁੰਭ ਦਾ ਜਲ ਦੇ ਦਿਓ, ਉਹਦੇ ਨਾਲ ਭਲਾ ਹੋ ਜਾਂਦਾ ਹੈ। ਇਸ ਕਰਕੇ ਲੋੜ ਭਾਵਨਾ ਦੀ, ਲੋੜ ਸ਼ਰਧਾ ਦੀ ਹੈ। ਰਾਜਿਆਂ ਨੇ ਦੇਗ ਛਕੀ, ਹੱਥਾਂ ਉੱਤੇ, ਪੈਰਾਂ ਉੱਤੇ, ਸਰੀਰ ਉੱਤੇ ਕੋਹੜ ਹੋਇਆ ਹੋਇਆ ਸੀ ਤੇ ਧੰਨ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਦੀ ਅਪਾਰ ਬਖਸ਼ਿਸ਼ ਕਿਰਪਾ ਦਾ ਸਦਕਾ ਉਹਨਾਂ ਦਾ ਕੋਹੜ ਦੂਰ ਹੋ ਗਿਆ। ਕਿਹਨੇ ਕੀਤਾ? ਅੰਮ੍ਰਿਤਮਈ ਬਾਣੀ ਨੇ, ਕੜਾਹ ਪ੍ਰਸ਼ਾਦ ਦੀ ਦੇਗ ਨੇ, ਜਿਹਦੇ ਵਿੱਚ ਏਡੀ ਵੱਡੀ ਬਰਕਤ ਹੈ, ਏਡੀ ਵੱਡੀ ਸ਼ਰਧਾ ਭਾਵਨਾ ਹੋਣੀ ਚਾਹੀਦੀ ਹੈ, ਸਭ ਤੋਂ ਵੱਡੀ ਸ਼ਕਤੀ ਹੈ। ਇਸ ਕਰਕੇ ਤੇ ਧੰਨ ਗੁਰੂ ਹਰਗੋਬਿੰਦ ਮਹਾਰਾਜ ਜੀ ਰੋਜ਼ਾਨਾ ਫਿਰ ਅੰਮ੍ਰਿਤ ਵੇਲੇ ਸ੍ਰੀ ਆਸਾ ਜੀ ਦੀ ਵਾਰ ਦਾ ਕੀਰਤਨ ਕਰਦੇ ਨੇ। ਬਾਬਾ ਬੁੱਢਾ ਜੀ ਕੀਰਤਨ ਕਰਕੇ ਫੇਰ ਉਸ ਜਿਹੜਾ ਗਵਾਲੀਅਰ ਦੇ ਕਿਲੇ ਉੱਪਰ ਦੀ ਗੇੜਾ ਦਿੰਦੇ ਨੇ ਸੰਗਤ ਨੂੰ ਲੈ ਕੇ ਨਾਲ, ਫੇਰ ਦੁਪਹਿਰ ਦੀ ਚੌਂਕੀ, ਫੇਰ ਸ਼ਾਮ ਦੀ ਚੌਂਕੀ। ਇਸ ਤਰ੍ਹਾਂ ਅੱਜ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਦਰਸ਼ਨ ਕਰਕੇ ਵੱਡੇ ਵੱਡੇ ਜਿਹੜੇ ਰਾਜੇ ਸੀ ਜਿਨ੍ਹਾਂ ਨੂੰ ਕੋਹੜ ਹੋਇਆ ਹੋਇਆ ਸੀ, ਸੰਗਲਾਂ ਨਾਲ ਬੰਧੇ ਹੋਏ ਸੀ, ਤੇ ਅੱਜ ਉਸ ਜਗ੍ਹਾ ਉੱਤੇ ਕੀ ਬਣ ਗਿਆ? ਮਹਾਰਾਜ ਜੀ ਕਹਿਣ ਲੱਗੇ, ਤਹ ਵੈਕੁੰਠ ਜਹ ਨਾਮ ਉਚਰੈ।
ਜਹ ਨਾਮ
ਜਿੱਥੇ ਕੋਈ ਰੱਬ ਦਾ ਫਕੀਰ ਗੁਰੂ ਪੀਰ ਆਪਣਾ ਮੁਬਾਰਕ ਚਰਨ ਧਰ ਦੇਵੇ। ਨਗਰ ਵੈਕੁੰਠ ਜਿੱਥੇ ਸਾਧੂਆਂ ਦਾ ਵਾਸਾ, ਨਗਰ ਵੈਕੁੰਠ ਜਿੱਥੇ ਸਤਿਗੁਰਾਂ ਦਾ ਵਾਸਾ,
ਨਗਰ ਬੈਕੁੰਠ ਜਿੱਥੇ ਸਾਧੂਆਂ ਦਾ ਵਾਸਾ, ਨਗਰ ਬੈਕੁੰਠ
ਸਾਧੂਆਂ ਦਾ ਵਾਸਾ, ਨਗਰ ਜਿੱਥੇ ਸਾਧੂਆਂ ਦਾ ਵਾਸਾ।
ਸਾਧੂਆਂ ਦਾ ਵਾਸਾ,
ਨਗਰ ਬੈਕੁੰਠ ਜਿੱਥੇ ਸਾਧੂਆਂ ਦਾ ਵਾਸਾ, ਨਗਰ ਬੈਕੁੰਠ ਜਿੱਥੇ ਸਾਧੂਆਂ ਦਾ ਵਾਸਾ।
ਨਗਰ
ਜਿੱਥੇ ਸਾਧੂਆਂ ਦਾ ਵਾਸਾ, ਜਿੱਥੇ ਸਾਧੂਆਂ ਦਾ ਵਾਸਾ, ਸਾਧੂਆਂ ਦਾ ਵਾਸਾ, ਸਾਧੂਆਂ ਦਾ ਵਾਸਾ।
ਸਾਧੂਆਂ ਦਾ ਵਾਸਾ, ਜਿੱਥੇ ਸਾਧੂਆਂ ਦਾ ਵਾਸਾ, ਸਾਧੂਆਂ ਦਾ ਵਾਸਾ, ਜਿੱਥੇ ਸਾਧੂਆਂ ਦਾ ਵਾਸਾ।
ਸਾਧੂਆਂ ਦਾ ਵਾਸਾ ਜਿੱਥੇ ਸਾਧੂਆਂ ਓ ਸਾਧੂਆਂ ਦਾ ਵਾਸਾ ਸਾਧੂਆਂ ਦਾ ਵਾਸਾ ਜਿੱਥੇ ਸਾਧੂਆਂ ਦਾ ਵਾਸਾ, ਸਾਧੂਆਂ ਦਾ ਵਾਸਾ ਜਿੱਥੇ ਸਾਧੂਆਂ ਦਾ ਵਾਸਾ।
ਜਿੱਥੇ ਸਾਧੂਆਂ ਦਾ ਵਾਸਾ।
ਨਗਰ ਬੈਕੁੰਠ ਜਿੱਥੇ ਸਾਧੂਆਂ ਦਾ ਵਾਸਾ, ਨਗਰ ਬੈਕੁੰਠ ਜਿੱਥੇ ਸਾਧੂਆਂ ਦਾ ਵਾਸਾ।
ਨਗਰ ਬੈਕੁੰਠ ਜਿੱਥੇ ਸਾਧੂਆਂ ਦਾ ਵਾਸਾ।
ਨਗਰ ਬੈਕੁੰਠ
ਨਗਰ ਬੈਕੁੰਠ ਜਿੱਥੇ ਸਾਧੂਆਂ ਦਾ ਵਾਸਾ।
ਨਗਰ ਬੈਕੁੰਠ ਜਿੱਥੇ ਸਾਧੂਆਂ ਦਾ ਵਾਸਾ, ਨਗਰ ਬੈਕੁੰਠ ਜਿੱਥੇ ਸਾਧੂਆਂ ਦਾ ਵਾਸਾ।
ਜਿੱਥੈ ਵੈਸਨ ਸਾਧ ਜਨ ਸੋ ਥਾਨ ਸੁਹੰਦਾ। ਮੱਝ ਕਹਿੰਦੇ ਉਸ ਥਾਨ ਸੋਹਣਾ ਲੱਗ ਜਾਂਦਾ ਜਿੱਥੇ ਕੋਈ ਬੰਦਗੀ ਵਾਲਾ, ਕੋਈ ਨਾਮ ਜਪਣ ਵਾਲਾ ਸਾਧੂ ਮਹਾਂਪੁਰਖ ਬੈਠ ਜਾਵੇ, ਉਹ ਧਰਤੀ ਸੋਹਣੀ ਲੱਗਣ ਲੱਗ ਜਾਂਦੀ ਹੈ। ਹੁਣ ਧੰਨ ਗੁਰੂ ਹਰਗੋਬਿੰਦ ਮਹਾਰਾਜ ਅੱਜ ਚਾਲੀ ਦਿਨ ਪੂਰੇ ਹੋ ਗਏ। ਚਾਲੀ ਦਿਨ ਕਿਹਾ ਸੀ ਜਹਾਂਗੀਰ ਬਾਦਸ਼ਾਹ ਨੇ ਵੀ ਚਾਲੀ ਦਿਨ ਸਿਮਰਨ ਕਰੋ, ਭਜਨ ਕਰੋ, ਮੇਰੀ ਸਾੜ ਸਤੀ ਟਲ ਜਾਵੇ। ਉਸ ਦੀਵਾਨ ਚੰਦੂ ਨੇ ਜਹਾਂਗੀਰ ਨੂੰ ਐਸਾ ਧਿਆਨ ਵਿੱਚ ਲਾਇਆ, ਚਾਲੀ ਤੋਂ ਇਕਤਾਲੀ ਦਿਨ ਹੋ ਗਏ, ਉਧਰ ਨੂੰ ਧਿਆਨ ਹੀ ਨਹੀਂ ਜਾਣ ਦਿੱਤਾ ਜਹਾਂਗੀਰ ਬਾਦਸ਼ਾਹ ਦਾ। ਤੇ ਧੰਨ ਗੁਰੂ ਹਰਗੋਬਿੰਦ ਮਹਾਰਾਜ ਆਪਣੇ ਰੰਗ ਵਿੱਚ ਬੈਠੇ ਨੇ ਤੇ ਬਾਹਰ ਜਿਹੜੀ ਸੰਗਤ ਬੈਠੀ ਹੈ ਬਾਬਾ ਬੁੱਢਾ ਜੀ ਵਰਗੇ, ਉਹ ਕਹਿੰਦੇ ਅੱਜ ਚਾਲੀ ਤੋਂ ਇਕਤਾਲੀ ਦਿਨ ਹੋ ਗਏ। ਬਾਦਸ਼ਾਹ ਨੇ ਤਾਂ ਉਹੀ ਕੰਮ ਕਰਤਾ ਜਿਹੜਾ ਸਤਿਗੁਰੂ ਅਰਜਨ ਦੇਵ ਮਹਾਰਾਜ ਦੇ ਨਾਲ ਕਰਿਆ ਸੀ। ਤੇ ਕਿਤੇ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਵੀ ਇਸੇ ਤਰ੍ਹਾਂ ਜਿਹੜਾ ਉਹ ਸ਼ਹੀਦ ਨਾ ਕਰਦੇ। ਤੇ ਚਾਲੀ, ਇਕਤਾਲੀ, ਬਿਆਲੀ ਦਿਨ ਹੋ ਗਏ, ਫਿਰ ਵੀ ਰਾਜੇ ਨੇ ਧਿਆਨ ਨਾ ਦਿੱਤਾ। ਜਦੋਂ ਤਰਤਾਲੀਵਾਂ ਦਿਨ ਹੋਇਆ ਤੇ ਜਿਹੜਾ ਜਹਾਂਗੀਰ ਬਾਦਸ਼ਾਹ ਆਪਣੇ ਆਸਣ ਉੱਤੇ ਪਿਆ, ਰਾਤ ਨੂੰ ਫਿਰ ਜਿਹੜੇ ਭਾਈ ਬਿਧੀ ਚੰਦ ਜੀ ਵਰਗੇ ਸਿੱਖ ਸਨ ਗੁਰੂ ਕੇ, ਬਾਬਾ ਬੁੱਢਾ ਜੀ ਵਰਗੇ, ਤੇ ਉਹਨਾਂ ਗੁਰਸਿੱਖਾਂ ਨੇ ਫਿਰ ਆਪਣੀ ਕਰਾਮਾਤ ਵਿਖਾਈ, ਤਾਕਤ ਵਿਖਾਈ। ਜਹਾਂਗੀਰ ਜਿਹੜਾ ਆਪਣੇ ਤਖਤ ਉੱਤੇ ਬੈਠਾ ਹੈ, ਸ਼ੇਰ ਬਣ ਕੇ ਉਸ ਜਹਾਂਗੀਰ ਦੀ ਛਾਤੀ ਉੱਤੇ ਜਾ ਚੜ੍ਹੇ। ਭੜਕ ਕੇ ਉੱਠਿਆ, ਦੇਖਿਆ ਇਹ ਤਾਂ ਕੋਈ ਖਵਾਬ ਸੀ, ਭਾਵ ਸੁਪਨਾ ਸੀ ਇਹ ਤਾਂ। ਫੇਰ ਪਿਆ, ਫੇਰ ਉਸੇ ਤਰ੍ਹਾਂ ਸੁਪਨਾ। ਫਿਰ ਆਵਾਜ਼ ਆਈ, ਓਏ ਪਾਪੀਆ, ਤੂੰ ਗੁਰੂ ਜੀ ਨੂੰ ਚਾਲੀ ਦਿਨਾਂ ਵਾਸਤੇ ਕਹਿ ਕੇ ਲੈ ਕੇ ਆਏ ਸੀ ਚਾਲੀਸਾ ਕਰੋ ਮਹਾਰਾਜ, ਅੱਜ ਦੇਖ ਦਿਨ ਕਿੰਨੇ ਹੋ ਗਏ, ਚਾਲੀ, ਇਕਤਾਲੀ, ਬਿਆਲੀ, ਤਰਤਾਲੀਵਾਂ ਦਿਨ ਅੱਜ ਸ਼ੁਰੂ ਹੋਇਆ ਪਿਆ ਹੈ। ਬਾ ਫਿਰ ਉੱਠਿਆ ਤਖਤ ਤੋਂ, ਓਹੋ ਮੈਥੋਂ ਬੜੀ ਵੱਡੀ ਭੁੱਲ ਹੋ ਗਈ।
ਫੇਰ ਧੰਨ ਗੁਰੂ ਹਰਗੋਬਿੰਦ ਮਹਾਰਾਜ ਜੀ ਨਾਲ ਜਿਵੇਂ ਮਿਲਾਪ ਹੋਇਆ, ਕੱਲ੍ਹ ਨੂੰ ਤੁਹਾਡੇ ਨਾਲ ਸਾਂਝਾ ਕਰਾਂਗੇ। ਆਓ, ਬਹੁਤ ਬਹੁਤ ਧੰਨਵਾਦ ਹੈ ਸਾਰੀਆਂ ਸੰਗਤਾਂ ਦਾ ਜੋ ਅੰਮ੍ਰਿਤ ਵੇਲੇ ਜੁੜ ਕਰਕੇ ਗੁਰੂ ਚਰਨਾਂ ਦੀ ਹਾਜ਼ਰੀ ਭਰ ਕੇ ਆਪਣਾ ਜੀਵਨ ਸਫਲ ਬਣਾਉਣ। ਰਾਮ ਕਲੀ ਮਹਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ ਜੀ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਸਤਿਗੁਰ ਤਾ ਪਾਇਆ ਸਹਿਜ ਸੇਤੀ ਮਨ ਵਜੀਆਂ ਵਧਾਈਆਂ।
ਰਾਗ ਰਤਨ ਪਰਵਾਰ ਪ੍ਰਿਆ ਸ਼ਬਦ ਗਾਵਣ ਆਈਆਂ।
ਸ਼ਬਦ ਤਾ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ।
ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ।
ਹਰ ਨਾਲ ਰਹੋ ਤੁਮਨ ਮੇਰੇ ਦੁਖ ਸਭ ਵਿਸਾਰਨਾ।
ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ।
ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ।
ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ।
ਨਾਨਕ ਸਾਚ ਸਾਹਿਬਾ ਕਿਆ ਨਹੀਂ ਘਰ ਤੇਰੇ।
ਕਰਤਾ ਤੇਰਾ ਸਭ ਕਿਛ ਹੈ ਜਿਸ ਤੇ ਸੋ ਪਾਵਈ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ।
ਨਾਮ ਜਿਨ ਕੈ ਮਨ ਵਸਿਆ ਬਾਜੇ ਸ਼ਬਦ ਕਨੇਰੇ।
ਜਿਨ ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੇ ਸੱਚਾ।
ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ।
ਘਰ ਸ਼ਾਂਤ ਸੁਖ ਮਨ ਆਈ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਨਾਨਕ ਤਾ ਗੁਰ ਵਿਟਹੁ ਜਿਸ ਦੀਆਂ ਏ ਵਡਿਆਈਆਂ।
ਕਹਿ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ ਸੱਚਾ।
ਨਾਮ ਮੇਰਾ ਆਧਾਰੋ ਆਜੇ ਪੰਚ ਸ਼ਬਦ ਤਿਤ ਘਰ ਸੁਭਾਗੈ।
ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕਰਤਾਰੀਆ।
ਪੰਚ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ।
ਤੁਧ ਕਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰ ਕੈ ਲਾਗੇ।
ਕਹਿ ਨਾਨਕ ਤੈ ਕੋ ਤਿਤ ਕਰ ਅਨਹਦ ਵਾਜੇ।
ਆਨੰਦ ਸੁਨੋ ਬਟ ਭਾਗੀਓ ਸਗਲ ਮਨੋਰਥ ਪੂਰੇ।
ਆਦਿ ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਸੂਰੇ।
ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ।
ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਆ ਭਰਪੂਰੇ।
ਬਿਨ ਬੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ।
ਬੋਲੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ।
ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।